ਦੇਖ ਰਹੇ ਹਾਂ, ਜਿਸ ਤਰ੍ਹਾਂ ਹੁਣ ਸਰਦੀ ਆ ਰਹੀ, ਗਰਮੀ ਜਾ ਰਹੀ, ਤੇ ਜਦੋਂ ਵੀ ਮੌਸਮ ਬਦਲਦਾ ਹੈ, ਉਦੋਂ ਯੋਗ ਆਯੁਰਵੇਦ ਦੇ ਵਿੱਚ ਕੁਛ ਕਿਰਿਆਵਾਂ ਲਿਖੀਆਂ ਗਈਆਂ ਨੇ, ਜਿਹਦੇ ਨਾਲ ਅਸੀਂ ਆਪਣੇ ਸਰੀਰ ਦੀ ਸ਼ੁੱਧੀ ਕਰੀਏ, ਤਾਂ ਜੋ ਅੱਗੇ ਆਉਣ ਵਾਲਾ ਜਿਹੜਾ ਮੌਸਮ ਹੈ, ਉਸ ਨੂੰ ਸਾਡੀ ਬੋਡੀ ਪ੍ਰੋਪਰ ਐਕਸੈਪਟ ਕਰ ਸਕੇ ਔਰ ਅਸੀਂ ਵਾਇਰਲ ਡਿਸੀਜ਼ ਔਰ ਕਰੋਨਿਕ ਡਿਸੀਜ਼ ਬਿਮਾਰੀਆਂ ਤੋਂ ਬਚ ਸਕੀਏ। ਤਾਂ ਸ਼ੁੱਧੀ ਕਿਰਿਆ ਵਿੱਚ ਕਪਾਲਭਾਤੀ ਬਹੁਤ ਅੱਛਾ ਹੈ, ਨੌਲੀ ਕਿਰਿਆ ਬਹੁਤ ਅੱਛਾ ਹੈ ਔਰ ਅਗਨੀਸਰ ਕਿਰਿਆ ਬਹੁਤ ਅੱਛੀਆਂ ਨੇ। ਇਹ ਸ਼ੁੱਧੀ ਕਿਰਿਆਵਾਂ ਦਾ ਪਾਰਟ ਨੇ। ਨੇਤੀ ਹੈ, ਜਲ ਨੇਤੀ ਹੈ, ਰਬੜ ਨੇਤੀ ਹੈ। ਲੇਕਿਨ ਇਹ ਸਾਰੀਆਂ ਤਾਂ ਅਸੀਂ ਚਲੋ ਰੈਗੂਲਰ ਵੀ ਕਰਦੇ ਰਹਿੰਦੇ ਹਾਂ, ਪਰ ਇੱਕ ਕਿਰਿਆ ਜਿਹੜੀ ਯੋਗ ਵਿੱਚ ਬਹੁਤਿਆਂ ਨੂੰ ਨਹੀਂ ਪਤਾ ਜਾਂ ਬਹੁਤ ਘੱਟ ਕਰਾਈ ਜਾਂਦੀ ਹੈ, ਉਹ ਹੈ ਸੰਖ ਪ੍ਰਖਸ਼ਾਲਨ, ਜਿਸ ਨੂੰ ਸਿਰਫ ਸਾਲ ਵਿੱਚ ਇੱਕ ਜਾਂ ਦੋ ਵਾਰ ਕਰਿਆ ਜਾਂਦਾ ਹੈ। ਅਤੇ ਇਸ ਦਾ ਕਰਨ ਦਾ ਟਾਈਮ ਉਹੀ ਮਾਰਚ ਅਪ੍ਰੈਲ, ਜਦੋਂ ਸਰਦੀ ਤੋਂ ਗਰਮੀ ਆਉਂਦੀ ਹੈ, ਅਤੇ ਸਤੰਬਰ ਅਕਤੂਬਰ, ਜਦੋਂ ਗਰਮੀ ਤੋਂ ਸਰਦੀ ਆਉਂਦੀ ਹੈ। ਇਹ ਦੋ ਮੌਸਮ ਦੇ ਵਿੱਚ ਇਸ ਨੂੰ ਕਰਾਇਆ ਜਾਂਦਾ ਹੈ। ਸਾਫ਼ ਮੌਸਮ ਵਿੱਚ ਕਰਨਾ ਹੁੰਦਾ, ਬੱਦਲ ਨਾ ਹੋਣ ਜਾਂ ਬਾਰਿਸ਼ ਦਾ ਮੌਸਮ ਨਾ ਹੋਏ। ਔਰ ਇਸ ਨੂੰ ਕਰਨ ਤੋਂ ਬਾਅਦ ਨਹਾਉਣਾ ਨਹੀਂ ਹੁੰਦਾ, ਨਹਾਉਣ ਤੋਂ ਪਰਹੇਜ਼ ਕਰਿਆ ਜਾਂਦਾ ਔਰ ਕੁਛ ਵੀ ਭਾਰੀ ਖਾਣਾ ਨਹੀਂ ਖਾਣਾ ਹੁੰਦਾ। ਉਹ ਮਤਲਬ ਇਸ ਨੂੰ ਕਰਨ ਤੋਂ ਬਾਅਦ ਖਾਲੀ ਪੇਟ ਥੋੜ੍ਹਾ ਰਹਿਣਾ ਔਰ ਉਸ ਤੋਂ ਬਾਅਦ ਏਸੀ ਔਰ ਪੱਖੇ ਤੋਂ ਵਿੱਚ ਨਹੀਂ ਸੌਣਾ ਔਰ ਖਿਚੜੀ ਦੇ ਵਿੱਚ ਕੁਛ ਮਾਤਰਾ 'ਚ ਘਿਓ ਮਿਲਾ ਕੇ, ਦੇਸੀ ਘਿਓ ਹੋਵੇ, ਡਾਲਡਾ ਜਾਂ ਕੋਈ ਰਿਫਾਇੰਡ ਨਹੀਂ ਜਾਂ ਮੱਖਣ ਨਹੀਂ, ਉਹ ਸਿਰਫ ਜਸਟ ਉਹ ਇੱਕ ਜਾਂ ਦੋ ਦਿਨ ਲੈਣਾ ਚਾਹੀਦਾ, ਨਹੀਂ ਤਾਂ ਘੱਟੋ ਘੱਟ ਇੱਕ ਦਿਨ ਤਾਂ ਜ਼ਰੂਰ ਲੈਣਾ ਚਾਹੀਦਾ। ਤਾਂ ਇਸ ਦੇ ਬਹੁਤ ਜ਼ਿਆਦਾ ਲਾਭ ਹੁੰਦੇ। ਜਿਸ ਤਰ੍ਹਾਂ ਅਸੀਂ ਮੂੰਹ 'ਚੋਂ ਪਾਣੀ ਪੀਂਦੇ ਹਾਂ, ਉਸ ਤਰ੍ਹਾਂ ਹੀ ਸਾਡੇ ਨੀਚੇ ਐਨਸ ਰਾਹੀਂ ਉਹ ਪਾਣੀ ਪੂਰਾ ਸਾਫ਼ ਨਿਕਲਣਾ ਸ਼ੁਰੂ ਹੋ ਜਾਂਦਾ, ਇੱਕਦਮ ਸ਼ੁੱਧੀ ਕਿਰਿਆ ਹੋ ਜਾਂਦੀ ਹੈ। ਅਤੇ ਇਸ ਨੂੰ ਕਰਨਾ ਕਿਵੇਂ ਹੁੰਦਾ ਹੈ? ਲਗਭਗ ਇੱਕ ਘੰਟੇ ਤੋਂ ਲੈ ਕੇ 2 ਜਾਂ 3 ਘੰਟੇ ਦੀ ਪ੍ਰਕਿਰਿਆ ਹੁੰਦੀ ਹੈ। ਅਤੇ ਇਹ ਤਾਂ ਬੋਡੀ 'ਤੇ ਡਿਪੈਂਡ ਕਰਦਾ ਵੀ ਕਿਸੇ ਦੀ ਬੋਡੀ ਕਿਸ ਤਰ੍ਹਾਂ ਦੀ ਹੈ। ਜੇਕਰ ਪਹਿਲਾਂ ਕੋਈ ਯੋਗੀ ਵਿਅਕਤੀ ਤਾਂ ਉਹ ਘੰਟੇ ਵਿੱਚ ਹੀ ਕਰ ਲਏਗਾ। ਜਿਹਨੇ ਕਦੇ ਨਹੀਂ ਕੋਈ ਯੋਗ ਅਭਿਆਸ ਕਰਿਆ ਤਾਂ ਉਸਦੇ ਲਈ ਇਹ ਥੋੜ੍ਹਾ ਲੰਬਾ ਹੋ ਸਕਦਾ। ਤਾਂ ਇਹਦੇ ਵਿੱਚ ਸਭ ਤੋਂ ਪਹਿਲੇ ਅਸੀਂ ਪਾਣੀ ਪੀਣਾ ਹੁੰਦਾ, ਨਿੰਬੂ ਵਾਲਾ ਪਾਣੀ ਲੈ ਸਕਦੇ ਹਾਂ, ਹਲਕਾ ਨਰਮ ਗਰਮ ਪਾਣੀ ਔਰ ਹਲਕਾ ਸੇਂਧਾ ਨਮਕ ਵਾਲਾ ਪਾਣੀ। ਸਿੰਪਲ ਪਾਣੀ ਵੀ ਲੈ ਸਕਦੇ ਹਾਂ, ਥੋੜ੍ਹਾ ਇਹਦੇ ਨਾਲ ਜ਼ਿਆਦਾ ਅੱਛਾ ਰਹਿੰਦਾ। ਕਿਸੇ ਨੂੰ ਐਸਿਡਿਟੀ ਪ੍ਰੋਬਲਮ ਹੈ ਜਾਂ ਬੀਪੀ ਪ੍ਰੋਬਲਮ, ਤਾਂ ਥੋੜ੍ਹਾ ਨਿੰਬੂ ਜਾਂ ਨਮਕ ਆਪਣੇ ਹਿਸਾਬ ਨਾਲ ਅਵਾਇਡ ਕਰ ਸਕਦਾ। ਤਾਂ ਗਰਮ ਪਾਣੀ, ਹਲਕਾ ਗਰਮ ਪਾਣੀ ਪੀਂਦੇ ਰਹਿਣਾ ਔਰ ਪੰਜ ਆਸਣ ਇਹਦੇ ਵਿੱਚ ਜਿਹੜੇ ਦੱਸੇ ਗਏ ਨੇ, ਉਹ ਜ਼ਰੂਰ ਕਰਨੇ, ਉਸ ਨੂੰ ਲਗਾਤਾਰ ਕਰਦੇ ਰਹਿਣਾ। ਪਹਿਲਾ ਆਸਣ ਹੈ ਤਾੜ ਆਸਣ, ਖੜ੍ਹੇ ਹੋ ਕੇ ਦੋਨਾਂ ਹੱਥ ਉੱਪਰ ਕਰਕੇ ਤਾੜ ਆਸਣ ਕਰਦੇ ਰਹਿਣਾ। ਦੂਸਰਾ ਹੁੰਦਾ ਤ੍ਰਿਅੰਕ ਤਾੜ ਆਸਣ, ਤੀਸਰਾ ਹੁੰਦਾ ਕਟੀ ਚੱਕਰ ਆਸਣ, ਚੌਥਾ ਹੁੰਦਾ ਭੁਜੰਗ ਆਸਣ ਔਰ ਪੰਜਵਾਂ ਹੁੰਦਾ ਸ਼ੰਖ ਆਸਣ। ਅਤੇ ਪੰਜ ਆਸਣ, ਇਹਨਾਂ ਪੰਜ ਆਸਣਾਂ ਦਾ ਅਭਿਆਸ ਹੀ ਵਾਰ-ਵਾਰ ਕਰਨਾ। ਜਦੋਂ ਇੱਕ ਤੋਂ ਕਰਦੇ ਕਰਦੇ ਥੱਕ ਜਾਓ, ਦੂਸਰੇ ਨੂੰ ਲੱਗ ਜਾਓ, ਦੂਸਰਾ ਕਰਦੇ ਫਿਰ ਉਹ ਤੀਸਰੇ ਨੂੰ ਲੱਗ ਜਾਓ। ਅਤੇ ਇਸ ਨੂੰ ਔਰ ਜਿੰਨੀ ਕੁ ਪਿਆਸ ਲੱਗੇ ਓਨਾ ਕੁ ਪਾਣੀ ਨਾਲ ਨਾਲ ਪੀਂਦੇ ਰਹਿਣਾ। ਇਹ ਅਭਿਆਸ ਕਰਦੇ ਰਹਿਣਾ, ਪਾਣੀ ਪੀਂਦੇ ਰਹਿਣਾ। ਤੁਸੀਂ ਦੇਖੋਗੇ ਘੱਟੋ ਘੱਟ ਕਿਹਾ ਜਾਂਦਾ 5 ਤੋਂ 7 ਵਾਰ ਘੱਟੋ ਘੱਟ ਟੋਇਲਟ ਜ਼ਰੂਰ ਜਾਣਾ ਚਾਹੀਦਾ ਇਹਦੇ ਵਿੱਚ, ਜਦੋਂ ਪੂਰੀ ਸਫਾਈ ਹੋ ਜਾਵੇ। ਤਾਂ ਇਹਨੂੰ ਕਰਨ 'ਚ ਤੁਹਾਨੂੰ ਮੈਂ ਜਿੱਦਾਂ ਸਮਾਂ ਦੱਸਿਆ, ਨਾਲ ਨਾਲ ਕੀ ਕਰ ਸਕਦੇ ਹਾਂ, ਅਗਰ ਕਿਸੇ ਨੂੰ ਜ਼ਿਆਦਾ ਕੌਂਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਉਹ ਰਾਤ ਨੂੰ ਤ੍ਰਿਫਲਾ ਚੂਰਨ ਜਾਂ ਸ਼ੁੱਧੀ ਚੂਰਨ ਲੈ ਸਕਦੇ ਆ। ਇਸ ਦੇ ਲਾਭ ਕੀ ਹੋਣਗੇ? ਹਰ ਰੋਗ 'ਚ ਲਾਭ ਕਰਦਾ। ਲੇਕਿਨ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਜਾਂ ਕੋਈ ਵੀ ਕਰੋਨਿਕ ਡਿਸੀਜ਼ ਹੈ, ਤੋਂ ਬਿਨਾਂ ਕਿਸੇ ਯੋਗ ਟ੍ਰੇਨਰ ਜਾਂ ਯੋਗੀ ਸਾਧਕ ਦੀ ਸਲਾਹ ਤੋਂ ਬਿਨਾਂ ਇਸ ਨੂੰ ਨਾ ਕਰੇ। ਕਿਸੇ ਨੂੰ ਕੋਈ ਵੱਡਾ ਰੋਗ ਹੈਗਾ ਤਾਂ ਬਿਨਾਂ ਸਲਾਹ ਤੋਂ ਇਸ ਨੂੰ ਨਾ ਕਰੇ, ਥੋੜ੍ਹਾ ਪਰਹੇਜ਼ ਕਰੇ। ਤਾਂ ਇਹਦੇ ਵਿੱਚ ਮੋਟਾਪੇ 'ਚ ਬਹੁਤ ਅੱਛਾ ਕੰਮ ਕਰਦਾ ਔਰ ਜਿਨ੍ਹਾਂ ਦਾ ਸਰੀਰ ਵੀਕਨੈਸ ਬਹੁਤ ਰਹਿੰਦੀ, ਉਹਦੇ 'ਚ ਕੰਮ ਕਰਦਾ, ਹੀਮੋਗਲੋਬਿਨ 'ਚ ਬਹੁਤ ਅੱਛਾ ਕੰਮ ਕਰਦਾ ਹੈ, ਕੌਂਸਟੀਪੇਸ਼ਨ ਨੂੰ ਜੜ੍ਹੋਂ ਖਤਮ ਕਰ ਦਿੰਦਾ ਹੈ, ਤਾਂ ਗੈਸ ਐਸਿਡਿਟੀ 'ਚ ਕੰਮ ਕਰਦਾ, ਕਾਫੀ ਰੋਗਾਂ ਦੀ ਜੜ੍ਹ ਨੂੰ ਇਹ ਪਕੜਦਾ ਕਰੋਨਿਕ ਡਿਸੀਜ਼ ਦੀ। ਸੋ ਇਹ ਸਾਰੇ ਆਪਣੇ ਆਪਣੇ ਸਰੀਰ ਮੁਤਾਬਕ, ਆਪਣੇ ਕਿਸੇ ਯੋਗ ਟ੍ਰੇਨਰ ਦੀ ਸਲਾਹ ਮੁਤਾਬਕ ਇਸ ਨੂੰ ਕਰ ਸਕਦੇ ਔਰ ਲਾਭ ਲੈ ਸਕਦੇ।